ਘੰਟਾ ਮੈਚ ਮਾਰੀ।
ਆਓ ਜੀ, ਆਓ ਆਓ, ਪ੍ਰਚਾਰ ਦੇ ਦਿਓ।
ਫਿਰ ਮੇਰੀ ਤਾਂ ਕੋਈ ਫੋਟੋ ਨਹੀਂ ਖਿੱਚਦਾ ਪਿਆ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ ਭੇਟ ਕਰਦਾ। ਫਿਰ ਮੈਂ ਦੱਸਣਾ ਚਾਹਾਂਗਾ ਕਿ ਬਾਬਾ ਫ਼ਰੀਦ ਪ੍ਰੈੱਸ ਵੈਲਫੇਅਰ ਸੁਸਾਇਟੀ ਫ਼ਰੀਦਕੋਟ ਜੋ ਹੈ, ਜਿੱਥੇ ਖਬਰਾਂ ਦੇ ਲਈ ਜਾਣੀ ਜਾਂਦੀ ਹੈ, ਲੋਕਾਂ ਦੇ ਆਮ ਮੁੱਦੇ ਚੱਕਣ ਦੇ ਲਈ ਜਾਣੀ ਜਾਂਦੀ ਹੈ, ਸ਼ਹਿਰ ਵਾਸੀਆਂ ਦੀ ਸੇਵਾ ਵਿੱਚ ਵੀ ਇਹ ਅਗਾਂਹ ਵੱਧ ਕੇ ਕੰਮ ਕਰ ਰਹੀ ਹੈ। ਸੁਸਾਇਟੀ ਵੱਲੋਂ ਸਮੇਂ-ਸਮੇਂ 'ਤੇ ਵ੍ਰਿਕਸ਼ਾਰੋਪਣ ਕੀਤਾ ਜਾਂਦਾ, ਪੌਦਾ ਰੋਪਣ ਕੀਤਾ ਜਾਂਦਾ, ਨਾਲ ਦੀ ਨਾਲ ਸਮਾਜ ਸੇਵਾ ਦੇ ਕੰਮਾਂ ਵਿੱਚ ਵੀ ਵੱਧ ਚੜ੍ਹ ਕੇ ਭਾਗ ਲਿਆ ਜਾਂਦਾ। ਪਿੱਛੇ ਜੇ ਅਸੀਂ ਦੁੱਧ ਦਾ ਲੰਗਰ ਲਾਇਆ ਸੀ, ਅੱਜ ਚੌਲਾਂ ਦਾ ਲੰਗਰ ਹੈ, ਪਹਿਲਾਂ ਪੌਦਿਆਂ ਦਾ ਲੰਗਰ ਲਾਇਆ ਸੀ। ਇਸ ਤਰ੍ਹਾਂ ਨਾਲ ਸਮਾਜ ਦੇ ਵਿੱਚ ਜਿੱਥੇ ਕਿਤੇ ਵੀ ਕੋਈ ਘਟਨਾ ਵਾਪਰਦੀ, ਉੱਥੇ ਸਾਡੇ ਜਿਹੜੇ ਹੈ ਸੁਸਾਇਟੀ ਦੇ ਮੈਂਬਰ ਸਭ ਤੋਂ ਪਹਿਲਾਂ ਪਹੁੰਚਦੇ ਆ। ਚਾਹੇ ਕੋਈ ਰੋਡ ਐਕਸੀਡੈਂਟ ਹੋਵੇ, ਚਾਹੇ ਅਵਾਰਾ ਪਸ਼ੂ ਜਿਹੜੇ ਹੈ ਉਹਨਾਂ ਦੇ ਕਾਰਨ ਕਿਸੇ ਦਾ ਕੋਈ ਹਾਦਸਾ ਹੋਇਆ ਹੋਵੇ, ਅਸੀਂ ਹਰ ਜਗ੍ਹਾ ਪਹੁੰਚਦੇ ਹਾਂ ਅਤੇ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਬਿਰਤੀ ਹੈ, ਇਹ ਬਾਬਾ ਫਰੀਦ ਤੋਂ ਹੀ ਸਾਨੂੰ ਪ੍ਰਾਪਤ ਹੋਈ ਹੈ। ਬਾਬਾ ਫਰੀਦ ਦੇ ਪਾਏ ਹੋਏ ਪੂਰਨਿਆਂ 'ਤੇ ਬਾਬਾ ਫ਼ਰੀਦ ਪ੍ਰੈੱਸ ਵੈਲਫੇਅਰ ਸੁਸਾਇਟੀ ਚੱਲਣ ਦੀ ਕੋਸ਼ਿਸ਼ ਕਰਦੀ ਹੈ। ਅਤੇ ਮੈਂ ਅੱਜ ਨਵੇਂ ਸਾਲ ਦੇ ਉੱਤੇ ਸਾਰੇ ਆਪਦੇ ਮੈਂਬਰਾਂ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਅਤੇ ਅਰਦਾਸ ਕਰਦਾ ਬਾਬਾ ਫਰੀਦ ਜੀ ਅੱਗੇ ਤੇ ਸਾਰਿਆਂ ਦੇ ਉੱਤੇ, ਸਾਰਿਆਂ ਦੇ ਘਰ ਪਰਿਵਾਰ ਦੇ ਉੱਤੇ ਆਪਦਾ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।